ਹਾਂਜੀ ਵੀ ਤਿਆਰੀਆਂ ਪੂਰੀਆਂ?
ਉਹ ਕਿੱਥੇ, ਮੇਰੀ ਤਾਂ ਨੇਲ ਪੇਂਟ ਰਹਿ ਗਈ ਹਲੇ।
ਹਾਂ।
ਅੱਜ ਨਾਲੇ ਮੈਂ ਤੈਨੂੰ ਗੱਲ ਕਰਨਾ, ਬੈਂਗਲ ਸੈਰੇਮਨੀ ਵੀ ਆ, ਚਿੱਠੀ ਦਾ ਵੀ ਹੈਗਾ ਹੀ ਆ, ਇਹ ਤੈਨੂੰ ਪਤਾ ਹੀ ਆ, ਰਾਈਟ?
ਹੂੰ।
ਹੁਣ ਬੈਂਗਲ ਸੈਰੇਮਨੀ ਦੀ ਇੱਕ ਵਧੀਆ ਜਿਹੀ ਵੀਡੀਓ ਵੀ ਬਣਾਉਣੀ ਆ।
ਰੀ
ਹੌਲੀ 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 ਹੌਲੀ, ਕਾਹਲੀ ਨਾ ਕਰ। ਤਾਂ ਹੀ ਕਹਿੰਦਾ ਬਹੂ ਤੂੰ ਮੈਨੂੰ ਮਿਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਜੈਸਮੀਨ ਦੀਦੀ ਦਾ ਵਿਆਹ ਨੇੜੇ ਨੇੜੇ ਆ ਰਿਹਾ ਤੇ ਅੱਜ ਹੈਗੀ ਜੈਸਮੀਨ ਦੀਦੀ ਦੀ ਵਿਆਹ ਦੀ ਸਾਹੇ ਚਿੱਠੀ, ਸ਼ਾਇਦ ਸਾਹੇ ਚਿੱਠੀ ਤੋਰਨੀ ਅੱਜ। ਤੇ ਉੱਧਰ ਚੱਲਦੇ, ਰੌਣਕਾਂ ਦਿਖਾਉਂਦੇ ਤੁਹਾਨੂੰ ਉੱਧਰ, ਅੱਜ ਰੌਣਕਾਂ ਲੱਗਣੀਆਂ। ਤੇ ਚਲੋ ਜੀ, ਕਰਦੇ ਨਾਲੇ ਵੀਡੀਓ ਸ਼ੁਰੂ। ਹੌਲੀ ਹੌਲੀ ਸਾਰੇ ਜਾਣੇ ਆ ਰਹੇ। ਹੂੰ। ਲੈ ਬਈ ਇੱਧਰ ਮੂੰਗਫਲੀਆਂ ਚੱਲਦੀਆਂ।
ਉਹਨਾਂ ਨੂੰ ਆ ਜਾਓ।
ਕਿੱਧਰ ਗਿਆ ਕਾਲਾ ਬਾਈ?
ਆ ਠੀਕ ਹੈ ਜੀ। ਅੱਛਾ, ਤਰੀਕ ਲਿਖਣੀ ਹੈ। ਢੁਕਵਾਂ ਸਮਾਂ ਹੈ।
ਹੂੰ।
ਹਾਂ।
ਸਰਦਾਰ ਰਜਿੰਦਰ ਸਿੰਘ ਔਰ ਉਹ ਹੈ ਰਾ ਨਹੀਂ, ਰਾ ਨਹੀਂ ਪੰਨਾ ਹੈਗਾ।
ਰਾਰੇ ਪਾਉਣਾ, ਰਾਰਾ ਕੱਢਣੀ ਪਈ।
ਉੱਪਰ ਹੱਥ ਥੋੜਾ ਜਿਹਾ ਉੱਪਰ ਰੱਖ ਕੇ ਲਿਖਾ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ।
ਜੇ ਦੱਬ ਕੇ ਲਿਖੂਗਾ ਉਹਨਾਂ ਮੋਟਾ ਲਿਖਣਾ ਨੇ, ਲਿਖਣਾ ਰਜਿੰਦਰ ਸਿੰਘ,
ਹਾਂ, ਗਾਹਾਂ।
ਰਵਿੰਦਰ।
ਰਵਿੰਦਰ ਸਿੰਘ, ਰਵਿੰਦਰ ਸਿੰਘ।
ਸਿੰਘ ਜਸਮੀਨ ਦਾ ਸਪੈਲਿੰਗ।
ਜਸਮੀਨ ਜੱਜਾ ਸੱਸਾ ਜੱਜੇ ਨੂੰ ਬੁਲਾਉਣਾ।
ਹੂੰ।
ਹੂੰ।
ਮੀਤ ਕੌਰ।
ਤਰੀਕ ਲਿਖੋ।
ਤਰੀਕ ਆਪਣਾ ਚਾਰ ਹਜ਼ਾਰ।
ਚਾਰ।
ਚਾਰ ਬਾਰਾਂ।
ਇੱਕ ਵਾਰ ਹੁਣ ਸਾਰਿਆਂ ਨੂੰ ਦੱਸ ਦਿਓ ਪੜ੍ਹ ਕੇ ਉੱਚੀ।
ਪੜ੍ਹ ਕੇ ਸੁਣਾ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿ ਚਿੱਠੀ ਆਵੋ ਸੱਜਣੋ ਆਉ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰਨੀ ਮਨਜੀਤ ਕੌਰ ਅਤੇ ਸਰਦਾਰ ਰਜਿੰਦਰ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਰਵਿੰਦਰ ਸਿੰਘ ਅਤੇ ਸਾਡੀ ਸੁਪੁੱਤਰੀ ਜੈਸਮੀਨ ਕੌਰ ਦੇ ਗ੍ਰਹਿਸਥ ਧਰਮ ਵਿੱਚ ਪਵਿੱਤਰ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਚਾਰ ਬਾਰਾਂ ਚੌਵੀ ਨੂੰ ਨਿਯਤ ਹੋਇਆ ਹੈ ਅਤੇ ਜੰਝ ਦਾ ਸਮਾਂ ਦਸ ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਕਿ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਦੇ ਅਤਿ ਧੰਨਵਾਦੀ ਹੋਵਾਂਗੇ। ਦਰਸ਼ਨ ਅਮਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਗਨੇਚਰ ਹੋਣੇ ਥੋੜੇ ਜਿਹੇ ਥੱਲੇ, ਥੱਲੇ ਹੀ ਹੋਣੇ।
ਕਾਹ ਕਿਹਦੇ ਪਰ ਹੋਣਾ ਐ ਲਾਈਨ ਪਰ
ਲਾਈਨ ਦੇ ਚੈੱਕ ਕਰ ਲਓ। ਇਹਦੇ ਕੋਲ ਮਾੜਾ ਜਿਹਾ ਕਰੋ।
ਵੈਸੇ ਕੋਲ ਕਰ ਦੋ ਬਸ। ਚੱਲ ਤੂੰ ਮਾਰ ਦੇ ਰਾਜੂ ਬਾਈ।
ਹੋ ਗਿਆ ਵੀ।
ਹੋ ਗਿਆ ਬਾਈ, ਸਾਰਾ ਕੰਮ ਫਤਿਹ। ਬਸ ਹੁਣ ਆਪਣੀ ਡਿਊਟੀ ਚੱਲੀਏ ਸਮਾਨ।
ਚੱਕ ਲੈ ਬੰਦੇ।
ਨਾ
ਡੈਡੀ ਦੇ ਵੀ ਕਰਵਾ ਦੋ ਥੋੜੇ ਸਾਈਨ ਹੋਰ ਕਰਵਾ ਦੋ, ਥੋੜੇ ਹੈਗੇ ਆ। ਕਰਵਾ ਲਓ ਦੋ ਤਿੰਨ ਸਾਈਨ ਹੋਰ।
ਚੱਲ ਕੋਈ ਨਹੀਂ, ਆਦੇ ਤੇ ਕਰਾ ਦਾਂਗੇ, ਕੋਈ ਨਹੀਂ ਹੋਣਾ ਹੈਗੇ ਬਹੁਤ।
ਸਰਬਜੀਤ ਨੂੰ ਕਰ ਲਓ।
ਬਸ ਬਸ
ਆਪੇ ਆ ਸੋਕਾ ਜਿਹਾ ਦਿਖਾਉਂਦਾ ਹੋਰ ਲੱਗਦਾ ਭਾਈ ਉਹਦੇ ਨਾਲ।
ਕੰਮੇ ਨੂੰ ਮਾਰਨਾ ਨਹੀਂ ਆਇਆ, ਰੰਗ ਨੂੰ ਨਾ ਖਰਾਬ ਕਰ।
ਆ ਕੰਮਣੀ ਹੋਰ
ਪਹਿਲਾਂ ਉਹ ਹੋ ਜਾਂਦਾ
ਆ ਪਈ ਕੰਮਣੀ ਦਾ ਹੋਊਗਾ।
ਕੱਟਣੇ ਦੇ ਲਾ ਆਲੂ ਕੱਟ ਦੇ ਲਾ ਕੰਮਣੀ ਤੇ ਕੋਈ ਨਹੀਂ
ਉਹਨੂੰ ਪਤਾ ਨਹੀਂ ਡੱਬਾ ਵੀ ਬੰਦ ਹੁੰਦਾ ਦੇਖੋ ਜੀ।
ਡੱਬਾ ਤਾਂ ਬੰਦ ਹੋ ਜਾਊਗਾ ਤੇਰਾ, ਇਹ ਉੱਪਰ ਅੱਖਰਾਂ ਬਣਾ ਜਾਵੇ।
ਹਾਂ,
ਆਹੋ।
ਏਦਾਂ ਹੀ ਘੁਮਾ ਦੋ ਬਸ ਉੱਪਰ ਨੂੰ। ਪਾ ਦੋ ਇਹਨੂੰ।
ਲੈ ਚਾਹ
ਆਵੇ ਮਠਿਆਈ ਤਿਆਰ ਹੋ ਰਹੀ ਹੈ ਇੱਧਰ।
ਇੱਕ ਇੱਕ ਰੱਖੀ ਜਾ, ਦੋ ਦੋ ਰੱਖ ਦੇ ਚਾਹੇ।
ਪੂਰੀ ਆ ਜੀ ਬਸ। ਇੱਕ ਇੱਕ ਰੱਖ ਦੋ,
ਇਹਦਾ ਬਲਾਣਾ ਹੋਰ ਪਾ ਦਿਓ, ਕਿਤੇ ਲੜਨਾ ਹੋਵੇ ਬੰਦਾ।
ਇੱਧਰ ਪਾਏ ਨਹੀਂ।
ਆ ਘੱਟ ਪਾਇਆ ਤਾਂ।
ਬਰਾਬਰ ਰੱਖਿਓ ਸਾਰਿਆਂ ਦੇ।
ਹਾਂ, ਕਿਤੇ ਬਾਅਦ ਚ ਮੈਨੂੰ ਲੜ ਪਵੇ।
ਹੂੰ, ਠੀਕ ਹੈ ਜੀ।
ਲਓ ਬਾਈ, ਚਿੱਠੀ ਹੋ ਗਈ ਫੜ ਤੇ ਉਹ ਤੋਂ ਬਾਅਦ ਬਾਈ ਸਾਰਿਆਂ ਦਾ ਮੂੰਹ ਮਿੱਠਾ ਕਰਾਤਾ।
ਹਾਂਜੀ,
ਪਿੰਡ ਦੇ ਸਾਰੇ ਮੋਤਬਰ ਬੰਦੇ ਪਹੁੰਚੇ ਵੇ ਆ, ਦੇਖੋ ਟੋਟਲੀ ਦੇ ਟੋਟਲੀ ਸਾਰੇ। ਠੀਕ ਹੈ ਜੀ। ਹਾਂ ਲਓ,
ਚਾਹ ਪਾ ਦਿਓ।
ਉਹ ਚਾਹ ਲਿਆ ਵੀ ਹੁਣ।
ਹੋ ਗਈ ਪੂਰੀ?
ਹੈਂ, ਹੋ ਗਿਆ ਸੰਪੂਰਨ।
ਹੋ ਗਿਆ ਪੂਰਾ ਸੰਗ?
ਹੂੰ।
ਚਲੋ ਜੀ, ਹੁਣ ਚੱਲਦੇ ਜੈਸਮੀਨ ਦੀਦੀ ਕੋਲ ਉੱਪਰ, ਉਸ ਨਾਲ ਗੱਲਾਂ ਕਰਦੇ ਦੋ ਕੁ। ਹਾਂਜੀ ਵੀ ਤਿਆਰੀਆਂ ਪੂਰੀਆਂ?
ਉਹ ਕਿੱਥੇ, ਮੇਰੀ ਤਾਂ ਨੇਲ ਪੇਂਟ ਰਹਿ ਗਈ ਹਲੇ।
ਹਾਂ।
ਅੱਜ ਨਾਲੇ ਮੈਂ ਤੈਨੂੰ ਗੱਲ ਕਰਨਾ, ਬੈਂਗਲ ਸੈਰੇਮਨੀ ਵੀ ਆ, ਚਿੱਠੀ ਦਾ ਵੀ ਹੈਗਾ ਹੀ ਆ, ਇਹ ਤੈਨੂੰ ਪਤਾ ਹੀ ਆ, ਰਾਈਟ?
ਹੂੰ
ਹੁਣ ਬੈਂਗਲ ਸੈਰੇਮਨੀ ਦੀ ਇੱਕ ਵਧੀਆ ਜਿਹੀ ਵੀਡੀਓ ਵੀ ਬਣਾਉਣੀ ਆ।
ਰੀਲ ਰੀਲ
ਹੈ ਰੀਲ ਨਹੀਂ, ਇੱਕ ਗਾਣਾ ਜਿਹਦਾ ਦੋ ਤਿੰਨ ਪਹਿਰੇ ਦੀ ਲੈ ਕੇ ਬਣਾਉਣੇ ਆ, ਕਲਿੱਪ ਜੇ ਬਣਾਉਣੇ ਆ ਉਹਦੇ ਤਾਂ ਤੇਰੇ ਪਰ ਰਿਸਪੌਂਸਿਬਿਲਟੀ।
ਸਮਝ ਗਿਆ, ਸਾਡੀ ਮੈਂ ਦੇਖਿਆ ਕਲਿੱਪ ਹੀ ਦਿਖਾਈਆਂ ਜਿਹੜੀਆਂ ਇਕੱਠੀਆਂ ਰਸਮਾਂ ਆਇਆ ਅੱਜ।
ਹਾਂ, ਇਕੱਠੀਆਂ ਹੀ ਸਾਰਾ ਕਰ ਦੇਣਾ ਵੀਰ, ਫਿਰ ਬਾਅਦ ਚੋਂ ਕਿੱਥੇ ਟਾਈਮ ਰਹਿਣਾ ਆਪਣੇ ਕੋਲ, ਗਿਣਵੇਂ ਚੁਣਵੇਂ ਦਿਨ ਰਹਿ ਗਏ।
ਹੂੰ,
ਉਹ ਤੂੰ ਮੇਰੇ ਕੋਲ ਆ ਜੇ ਕਰੂੰਗਾ ਇਹ ਤਾਂ ਬਸ ਆਈ ਆ।
ਸਾਰੇ ਕਰਨਾ ਨੇੜੇ ਹੀ ਹੈ।
ਹਾਂ, ਰਾਈਟ,
ਹਾਂ ਜੀ, ਠੀਕ ਹੈ। ਪੁੱਛੀ ਦੀਦੀ ਕਿ ਠੀਕ ਹੈ?
ਠੀਕ ਹੈ।
ਰੋਟੀ ਖਾ ਲਈ?
ਹਾਂ, ਖਾ ਲਈ। ਤੂੰ ਕਿਆ ਖਾਣਾ ਹੈ?
ਮੈਂ ਤਾਂ ਬਰਫੀ ਖਾਂਦਾ ਨਾ ਚੱਲਦਾ, ਮੈਂ ਤਾਂ ਇੱਧਰ ਪਕੌੜੇ ਕਰਦੇ।
ਥੱਲੇ ਲਿਬੜ ਗਿਆ। ਅੱਛਾ, ਚੱਲਦਾ। ਓਕੇ, ਹਾਂ ਹਾਂ,
ਫਤਿਹ ਹੀ ਫਤਿਹ।
ਹੁਣ ਮੈਂ ਲੱਗਾ ਤਾਂ ਹੀ ਕਹਿੰਦਾ ਬਹੂ ਤੂੰ ਮੈਨੂੰ ਮਿਲ।
ਜੀ ਸਤਿ ਸ਼੍ਰੀ ਅਕਾਲ ਜੀ।
ਸੱਸ
ਸਾਰੇ ਰੋਏ ਫਿਰਦੇ ਆ।
ਆ ਸਹੁਰੇ ਦਾ ਜੋੜਾ, ਇਹ ਆ ਵੀ ਸੱਸ ਦਾ ਸੂਟ, ਮਤਲਬ ਕਿ ਸੱਸ ਨੂੰ ਪੰਜ ਆ।
ਸਿਆਲ ਦੇ।
ਹਾਂ, ਆ ਸਿਆਲ ਹੋਈ, ਬਾਕੀ ਦੂਏ ਲੈ ਆ ਜਾਓ ਦੀਦੀ, ਤੁਸੀਂ ਵੀ ਦੇਖ ਲਓ। ਆ ਹੈਗਾ ਜਠਾਣੀ ਆ ਵੀ ਸੱਸ ਦਾ।
ਦੇਖ ਲੈ, ਅੱਛਾ ਤਿਆਰ ਹੋ ਗਿਆ, ਕਿੱਥੇ ਜਾਣਾ ਇਹਨੂੰ? ਚਲੋ ਜੀ, ਇੱਧਰ ਸ਼ੁਜੀ ਤਿਆਰ ਹੋ ਰਹੀ ਹੈ।
ਪ੍ਰਸ਼ਾਦ ਬਣ ਗਿਆ।
ਪ੍ਰਸ਼ਾਦ ਠੀਕ ਹੈ।
ਹਾਂ, ਕੜਾਹ ਪ੍ਰਸ਼ਾਦ ਹੈ ਆ।
ਭੋਗ ਠੀਕ ਹੈ।
ਹਾਂ
ਬੜੀ ਮਾਇਨ ਹੋ ਗਈ, ਮੁਕੰਮਲ ਹੋ ਗਿਆ ਨਾ
ਹੈ ਨਕਮਲ ਰਸ ਹੋਊਗਾ ਹੁਣ, ਅਜੇ ਤਾਂ ਚੱਲ ਰਿਹਾ ਹੈ ਕਾ। ਅੱਛਾ, ਸਾਡੇ ਸਰਦਾਰ ਬੀਬੀ ਖੜੀ ਆ ਕੋਲ, ਮੰਮੀ ਬੜੀ ਮਾਂ, ਉਹ ਹੁਣ ਫਿਰ ਆਰਡਰ ਕਰੂਗੀ, ਫਿਰ ਇਹਨੂੰ ਤਾਰ ਹੋਊਗਾ।
ਟੈਸਟਿੰਗ ਨਾ। ਹੂੰ
ਬਣਾਵੇ ਕੁਛ ਨਾ।
ਕਹਿੰਦੇ ਨਹੀਂ ਹੁੰਦਾ ਸਿਆਣੇ ਦੇ ਗੱਲ ਕਰ ਕਿਆ ਹੋ।
ਉਹ ਝੂਠ ਚੱਲਦਾ।
ਉਹ ਜਗ੍ਹਾ ਬਦਲ ਲੈ, ਇੱਕ ਇੱਧਰ ਉੱਧਰ ਕਰ ਦੇ। ਉਹ ਅਮਨੇ ਸਹੀ ਨਹੀਂ ਆਉਂਦੀ ਜਗ੍ਹਾ, ਜਗ੍ਹਾ ਬਦਲ।
ਆ ਗਈ। ਇੱਕ ਪਕੌੜੇ ਨਹੀਂ ਖਾਦੇ ਭੁੱਖਾ ਢਿੱਡ।
ਪਕੌੜੇ ਦੀ ਖਾਦੇ ਕਹਿੰਦਾ।
ਇਹ ਭਾਬੀ ਸਾਰੀਆਂ ਵਧੀਆ ਹੀ, ਇਹ ਤਾਂ ਮੰਨਦਾ ਵੈਸੇ ਹੁਣ।
ਹਨਾ, ਸਾਰੀਆਂ ਵਧੀਆ ਆਈਆਂ।
ਠੀਕ ਹੈ ਜੀ, ਐਨ ਓਕੇ।
ਹਾਂਜੀ, ਐਨ ਓਕੇ ਬਾਈ। ਨਾ।
ਲੋ ਬਈ, ਮਿਸਤਰੀ ਨੇ ਵੀ ਲਿਆਤੀਆਂ ਪਕੌੜੀਆਂ। ਲੋ ਬਈ ਚੱਕੋ।
ਚਾਹ ਵੀ ਲਿਆ।
ਚਾਹ ਬਈ ਬ੍ਰੇਕ ਤੇ ਬਾਅਦ। ਲੈ ਬਈ ਚੱਕ ਲੈ ਕੇ ਕੋਲੀ।
ਚਾਹ ਨਹੀਂ ਫੇਰ ਪਿਲਾਉਂਦਾ ਅੱਜ ਲੱਗਦਾ।
ਆ ਗਿਆ, ਤੱਤੀ ਕਰਨੀ ਪਈ ਯਾਰ ਇੱਧਰ।
ਚਾਹ।
ਹੂੰ, ਅੰਦਰ ਬੈਠੇ ਹੋ, ਬਚ ਕੇ ਕੋਲੀਆਂ ਲੈ ਲਿਓ। ਲਓ ਜੀ, ਹੋਰ ਲੈ ਲਓ, ਚੱਕ ਲੈ ਇੱਕ ਹੋਰ। ਆ ਲਓ, ਦੋ ਕੋਲੀਆਂ ਬਚ ਗਈਆਂ।
ਚੱਕ ਲੈ, ਚੱਕ ਲੈ ਦੋਨੇ, ਲੈ ਉਰੇ ਨੂੰ।
ਮੈਂ ਕਿਹਾ ਮਿਸਤਰੀ ਨਾ ਬੰਦੇ ਸਾਡੇ ਹੋਰ ਰਹਿ ਜਾਵੇ ਨਾਰਾਜ਼, ਮੈਂ ਲਿਆ ਕੇ ਖਿਲਾ ਦਈਏ। ਚਲੋ ਜੀ, ਮੇਰੇ ਬੀਬੀ ਦੇ ਵੀ ਬਣਦੀਆਂ।
ਹੈ ਬੀਬੀ ਪਿੱਛੇ ਛੱਡਣੀ ਤੇ
ਹੂੰ,
ਸਵਾਰ ਕੇ ਬੰਨ।
ਐਨ ਕੁੱਟ ਕੇ।
ਕੁੱਟ ਕੇ ਬੰਨਾ।
ਹੂੰ।
ਨਾ, ਮੈਂ ਗੋਲ ਗੱਠ ਦੇਣੀ ਆ ਹੁਣ।
ਕੁੜੀ ਖੱਲ ਧਾਰ ਦੂੰ ਤੇਰੀ।
ਚੱਲ ਹੂੰ।
ਇੱਕ ਜਣਾ ਬਣਾਉਂਦਾ, ਵੀਹ ਜਣਿਆਂ ਨੇ ਬਣਾਉਣੀ ਹੈ।
ਚਲੋ ਕੋਈ ਗਾ ਵੀ ਲੋ, ਹੱਥੇ ਲਾਉਣੇ ਆ।
ਆ ਰਹੀ ਯਾਰ।
ਛਾਤੀ ਕਿੱਥੇ ਰਹਿ ਗਈ?
ਕੁੜੀ ਨੇ ਕਹਿੰਦਾ ਚਾਅ ਵਿਆਹ ਦਾ।
ਚਾਅ ਕਾਹਦਾ ਸਾਨੂੰ, ਘਰ ਛੱਡ ਕੇ ਜਾਣਾ। ਸਤਿ ਸ਼੍ਰੀ ਅਕਾਲ ਆਂਟੀ।
ਬੀਬੀ ਦੱਸ, ਚਾਅ ਨਹੀਂ ਹੁੰਦਾ ਵਿਆਹ ਦਾ?
ਵਿਆਹ ਦਾ ਚਾਅ ਕੁੜੀਆਂ ਨੂੰ ਕਾਹਦਾ ਵਿਆਹ ਦਾ ਚਾਅ, ਘਰ ਛੱਡ ਕੇ ਜਾਣਾ ਬੜਾ।
ਹੂੰ
ਮੁੰਡਿਆਂ ਨੂੰ ਹਲੇ ਹੁੰਦਾ ਚਾਅ। ਹੂੰ।
ਹੂੰ, ਚੱਲ ਕੋਈ ਨਾ, ਅਸੀਂ ਹੈਗੇ ਕੋਲ ਤੇਰੇ, ਨੇੜੇ ਹੀ ਆ।
ਹਾਂ ਬਸ ਆਹੀ ਆਹੀ ਹੌਸਲਾ ਨਹੀਂ ਚਾਹੀਦਾ ਨਾ ਭੈਣਾਂ ਨੂੰ ਬਸ।
ਅ- ਹੂੰ,
ਹਾਂ ਤੁਸੀਂ ਜਾ ਤੁਸੀਂ ਆ ਜਾਇਆ ਕਰਿਓ।
ਨੇੜੇ ਹੀ ਹੈ। ਹੂੰ।
ਤੇ ਪੂੜੇ ਪਾੜੇ ਪਤਾ ਨਹੀਂ ਕਿਆ ਕਹਿੰਦੇ, ਪੂੜੀ ਨਵੀਆਂ ਸੱਠ ਪਰਸੈਂਟ ਨਵੇਂ ਹੀ ਸਾਰੇ।
ਜਿਹੜੀਆਂ ਬਹੂਆਂ ਬਹੂਆਂ ਆਈਆਂ ਨੇ ਪਹਿਲੀ ਵਾਰ ਅੱਜ ਘਰ, ਉਹਨਾਂ ਨੂੰ ਪੁੜੀ ਪਾਣੀ।
ਹਾਂਜੀ, ਅੱਛਾ ਜੀ।
ਇਹ ਭਾਈ ਦੱਸ ਤੋਂ ਹੁਣ ਕੋਈ ਪਹਿਲਾਂ ਆਈ ਜਿਹੜੀ ਫੇਰ ਨਾ ਕਿਹਾ ਵੀ ਮੈਂ ਗਈ ਸੀ, ਮੈਂ ਗਈ ਸੀ।
ਲੈ ਬਈ ਬ੍ਰਾਈਡ ਟੂ ਵੀ ਕਿਆ ਹੁੰਦਾ, ਤੂੰ ਦੱਸ।
ਅੱਜ ਨਿਆਣੇ ਜ਼ਿਆਦਾ ਆਏ
ਇਹ ਕਰੇ ਤੇ ਪਤਾ ਲੱਗੂ ਜਦ ਹੋਊਗਾ।
ਦੇਖ ਲੈ ਮਾੜਾ ਜਿਹਾ ਗੱਲ।
ਬੜਾ
ਕੋਈ ਨਹੀਂ, ਬੜਾ ਪਤਾ ਨਹੀਂ ਕਿਹੜਾ ਛੋਟਾ ਹੁਣ ਦਿੱਤੀ ਜਾਊਗੀ।
ਆ ਜਾਓ, ਆ ਜਾਓ ਸਾਰੇ।
ਹੁਣ ਪਾਉਣਾ ਕਿ ਪਿੱਛੇ ਅੰਦਰ?
ਹੁਣ ਪਾ ਦੋ,
ਅਜੇ ਹੋਰ ਵੀ ਕੁਝ ਪਾਉਣਾ।
ਹਾਂ,
ਹੈਪੀ, ਆ ਚੀਜ਼ ਦੀ ਨਿਗਾਹ ਰੱਖੀ, ਬੜਾ ਛੋਟਾ ਹੈ, ਬੜੇ ਨੇ ਪਿੱਛੇ ਜਾਣਾ, ਛੋਟੇ ਨੇ ਮੂਹਰੇ ਜਾਣਾ।
ਆਪਾਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਹਾਂ,
ਬਲਜਿੰਦਰ, ਉਹ ਫੁਲਕਾਰੀ ਦੇ ਦੇ ਬੱਗੇ ਤੇ ਸਾਰੇ।
ਬਹਿ ਜਾ।
ਦੋ ਮਿੰਟ ਫੋਨ ਦਿਓ ਜੀ।
ਐਨੀ ਆ ਤੁਸੀਂ।
ਇੱਧਰ ਹੱਥ 'ਚ।
ਨਹੀਂ ਨਹੀਂ, ਇੱਧਰ ਹੀ ਪਾਉਣੀ ਆ ਦੀਦੀ ਇਹ।
ਦੇਖ ਤੁਸੀਂ।
ਹੌਲੀ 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 ਹੌਲੀ, ਕਾਹਲੀ ਨਾ ਕਰ। ਆ ਜਾ ਪੁੱਤ, ਤੂੰ ਵੀ ਪਾ ਪਾ ਦੀਦੀ। ਹੁਣ ਤੈਂ ਪਾਉਣੀ ਆ, ਆਹ ਵਾਲੀਆਂ ਪਾਉਣੀ। ਅੱਧੀਆਂ ਹੈਪੀ ਨੂੰ ਫੜਾ ਦੇ, ਅੱਧੀਆਂ ਤੂੰ ਪਾ ਦੇ।
ਸਾਹੀ ਪੈਣਾ ਨਾ, ਏਦਾਂ ਪੈਣਾ ਨਾ।
ਹਾਂ ਹਾਂ,
ਉਹ ਦੋ ਮਿੰਟ ਆਇਆ ਇੱਧਰ।
ਆ ਫੜ ਲੈ,
ਆਹਾ, ਉਧਰਲੇ ਹੱਥ 'ਚ ਪਾ ਦੋ ਪੁੱਤ ਇੱਕ ਵਾਰ।
ਆ ਚੀਜ਼ ਆਉਣੀ, ਆ ਚੀਜ਼ ਆਉਣੀ ਆ।
ਹਾਂ, ਧੋ ਲਓ ਪਹਿਲਾਂ।
ਵੀਡੀਓ ਬਣਾ ਦੇ।
ਉਹ ਤੋਂ ਬਾਅਦ ਆ ਪਾ ਦੇ ਹੈਪੀ।
ਨਹੀਂ, ਆ ਪਹਿਲਾਂ ਪਾਉਣੀ ਹੈ ਜੀ, ਆਹ ਲਾਲ ਤੋਂ,
ਆ ਖੋਲ ਲਓ ਆ।
ਆਹ ਖੋਲ ਦੇ ਮਾੜਾ ਜਿਹਾ।
ਹਾਂ,
ਇੱਕ ਖੋਲ, ਹਾਂ ਹਾਂ, ਇਹ
ਲਾਲ ਤੋਂ ਪਹਿਲਾਂ ਐ ਪਾਉਣੀ ਹੈ ਤੁਸੀਂ ਜਾਸਮੀਨ ਦੇ ਪਰਲੇ ਹੱਥ 'ਚ।
ਬਸ ਆਹ ਪਾ ਦੇ ਮੂਹਰੇ, ਮੂਹਰੇ ਪਾ ਦੇ। ਦੂਏ ਹੱਥ 'ਚ ਪਾਉਗੀ ਹਰਜੀਤ ਬੱਲਾ ਦਾ।
ਹਾਂ, ਉਹ ਕੰਗਣ ਬਾਅਦ ਚ ਪੈਣਾ, ਪਹਿਲਾਂ ਚੂੜੀਆਂ ਪਾਣੀਆਂ ਦੀ। ਧੋ ਲਾ।
ਆ ਇਹਦੇ 'ਚ ਦੁੱਧ 'ਚ ਪਾ ਦੇ।
ਆ ਲੈ ਪੁੱਤ, ਤੂੰ ਵੀ ਲੈ। ਕਿੱਥੇ ਗਈ?
ਪਾ ਰੂਬਲ। ਹਾਂ, ਉਧਰ ਨੂੰ ਜਾ ਬਲਜਿੰਦਰ ਵੱਲ ਨੂੰ।
ਹਾਂ, ਪਹਿਲਾਂ ਚੂੜੀਆਂ ਪੈਣੀਆਂ ਦੀਦੀ, ਫਿਰ ਉਹ।
ਫੁੱਲ ਆ ਗਿਆ ਵਿੱਚ।
ਇੱਧਰ ਕੰਘੀ ਨਹੀਂ ਹੁੰਦੀ ਹੱਥ 'ਚ।
ਹੂੰ।
ਹੌਲੀ ਹੌਲੀ ਪਾਇਓ
ਪੈ ਜਾਣੀ ਆ ਹੁਣ, ਪੈ ਜਾਣੀ।
ਚੱਲ ਕੋਈ ਨੀ।
ਵੀ ਕੋਈ ਤਿੜਕੇ ਨਾ।
ਦੁੱਧ ਲਾ ਲੈ ਮਾੜਾ ਜਿਹਾ। ਹੌਲੀ ਹੌਲੀ ਪਾ ਦੇ।
ਕੀ ਪੈਣਾ ਨਾ।
ਗਾਣਾ ਵੀ ਗਾਓ, ਦਿਨ ਸ਼ਗਨਾਂ ਦਾ।
ਮਿਊਜ਼ਿਕ ਲੱਗੀ ਜਾਊਗਾ।
ਲਾਲ ਚੂੜੀ ਇੱਕ ਹੋਰ ਹੋਊਗੀ ਪੁੱਤ।
ਆ ਪਈਆ ਪਈਆ, ਉਹ ਦੇਖੋ ਦੋ ਪਈਆਂ।
ਹਾਂ, ਲਾਲ ਚੂੜੀਆਂ ਆਲੇ ਦਾਲੇ ਹੋਣੀਆਂ, ਹਰੀਆਂ ਗੱਬੇ ਹੋਣੀਆਂ। ਉਹ ਤੋਂ ਬਾਅਦ ਆ ਗੱਬੇ। ਹਾਂ, ਠੀਕ ਹੈ।
ਦੋ ਦੋ ਕਰਕੇ ਲਾ ਲਈ।
ਉਹ ਹੱਥ 'ਚ ਕੰਘੀ ਹੁੰਦੀ ਹੈ।
ਨਹੀਂ, ਆਪਣੇ ਹੱਥ ਨਾਲ ਕਰ ਲੈ ਜੈਸਮੀਨ।
ਮੈਂ ਕੋਈ ਨਾ ਪਾਇਪ ਕਰ ਰਹੀ।
ਆਇਓ ਰੱਖ ਜੈਸਮੀਨ, ਆਏ ਰੱਖ ਹੱਥ।
ਤੇਰਾ ਬ੍ਰਾਈਡਲ ਟੂ ਵਾਲਾ ਤਾਂ ਦਿਖਦਾ ਨਹੀਂ।
ਚੁੰਨੀ ਆ ਗਈ ਉੱਪਰ, ਕੋਈ ਨਹੀਂ।
ਦਿਖੀ ਜਾਂਦੀ।
ਚਲ।
ਫੋਟੋ ਚੱਲ ਇੱਕ।
ਆ ਜਸ਼ਨ ਭੱਜ ਕੇ ਆ, ਬਰਫੀ ਚੱਕ ਕੇ ਲੈ ਕੇ ਆ।
ਹਿਲਾ ਦੇ ਚੰਗੀ ਤਰ੍ਹਾਂ ਚੂੜੀਆਂ।
ਮੈਂ ਕਿ ਸਾਡੀ ਦੋਨੇ ਰੀਲ ਬਣਾਈ ਤੇ ਮੈਨੂੰ ਭੇਜੀ।
ਭੇਜਦਾ, ਚਲੋ।
ਖੜੀ ਹੋ ਕੇ, ਖੜੀ ਹੋ ਕੇ ਆਪਾਂ ਵੀ ਬਣਵਾਉਣੀ। ਮੈਂ ਮੜੀ ਕੁੜੀ ਦੇਖ ਲਾਂ ਪਹਿਲਾਂ।
ਆਪਾਂ ਰੀਲ ਬਣਾ ਲਈ ਬਣਾ। ਮੈਂ ਰੋਟੀ ਖਾ ਕੇ ਆਈ ਜੈਸਮੀਨ ਆਇਆ ਰਹੀ।
ਦੀਦੀ ਨੂੰ ਆਹੋ, ਖੜੀ ਹੋ ਕੇ।
ਬੇਬੇ।
ਚਾਚੀ ਆ ਮੜੀ ਫੋਟੋ ਖਿੱਚ।
ਬੇਬੇ ਨਾਲ ਖਿੱਚਣੀ ਮੈਂ ਫੋਟੋ ਕਿੱਥੇ ਖਿੱਚਾਂ?
ਆ ਜਾਓ ਫਿਰ ਤੁਸੀਂ, ਆ ਤਾਂ ਜਾਓ ਪਹਿਲਾਂ, ਉਧਰ ਫੋਟੋ ਖਿੱਚ ਰਹੇ ਆ।
ਆ ਮੇਰੇ ਫੋਨ ਤੇ ਖਿੱਚੋ ਇੱਕ। ਆ ਬੇਬੇ ਤੂੰ ਵੀ ਆ। ਅੱਜ ਤੇਰੀ ਗਰਦਨ ਮੈਂ ਤੋੜਨੀ ਤੋੜਨੀ।
ਨਾ ਆਏ ਨਾ ਕਹਿ।
ਫੜ ਜਾ, ਤੈਨੂੰ ਮੈਂ ਪਚਾ
ਫੁਲਕਾਰੀ ਕਰ ਦਵਾਂ।
ਆ ਕਰਨ ਤੁਸੀਂ ਕਰ।
ਖਿਚਾ ਲਓ ਆਜਾ ਫੋਟੋ ਕੁੜੀ ਤੇ।
ਕੀ ਹੋਇਆ?
ਇੱਕ ਸਾਈਡ ਇੰਨਾ ਖਾਲੀ ਛੱਡਿਆ ਵਾ, ਇੱਕ ਸਾਈਡ ਇੱਕ ਬੰਦਾ ਹੀ ਨਹੀਂ ਹੈਗਾ।
ਮਹਿਕ ਦੇ ਲੈ ਲਈ, ਮਹਿਕ ਦੀ।
ਮੈਂ ਕਾਲਾ ਵਾਲੀ ਕਰਨੀ ਨਹੀਂ ਹੈਗਾ। ਚੱਲ।
ਫੋਟੋ ਖਿੱਚੀ।
ਅੱਲਾ ਭਾਈ, ਮੈਂ ਸਾਡੀ ਵੀ ਖਿੱਚੀ।
ਹਾਂਜੀ, ਠੀਕ ਹੈ ਜੀ।
ਠੀਕ ਆ ਜੀ।
Okay report.
ਤੁਸੀਂ ਗਲਤ ਆ ਜੀ, ਅਸੀਂ ਸਹੀ ਆ।
ਬਾ ਠੀਕ ਹੈ, ਚੰਗਾ ਜੀ, ਜਾਓ ਘਰਾਂ ਨੂੰ ਹੁਣ ਛੁੱਟੀ।
ਜੀ।
ਦਿਖਾ ਦੇ।